ਸ਼੍ਰੀ ਅਕਾਲ ਜੀ, ਕੀ ਹਾਲ ਜੀ? ਠੀਕ ਹੋ? ਵਾਹਿਗੁਰੂ ਠੀਕ ਰੱਖੇ ਜੀ। ਆਜੋ ਅੱਜ ਆਪਾਂ ਬਣਾਈਏ ਕੱਪ ਕੇਕ, ਤਵੇ ਦੇ ਉੱਤੇ ਬਣਾਉਣਾ। ਮੈਦਾ ਪਾਇਆ ਆਪਾਂ, ਪਾਣਾ। ਇਸ ਤਰ੍ਹਾਂ ਛਾਣਨੀ ਲੈ ਲੈਣੀ, ਆਪਾਂ ਨੂੰ ਛਾਣ ਲੈਣਾ। ਇੱਕ ਕੱਪ ਇਹ ਹੋ ਗਿਆ, ਇੱਕ ਕੱਪ, ਇਹ 2 ਕੱਪ ਹੋ ਗਏ ਮੈਦੇ ਦੇ। ਆਪਾਂ ਇਹਨੂੰ ਛਾਣ ਲੈਣਾ, ਛਾਣ ਲਈਏ। ਇਹਦੇ ਵਿੱਚ ਹੀ ਨਾ ਉਹ ਪਾਓ, ਚੀਨੀ ਪਾ ਲਓ। ਅੱਧਾ ਕੱਪ ਆਪਾਂ ਚੀਨੀ ਪਾਣੀ ਹੈ, ਅੱਧਾ ਕੱਪ ਆਪਾਂ ਇਹ ਚੀਨੀ ਪਾਣੀ ਹੈ। ਇਹ ਵੀ ਆਪਾਂ ਛਾਣ ਲੈਣੀ ਹੈ। ਜੇ ਤੁਹਾਨੂੰ ਮਿੱਠਾ ਥੋੜਾ, ਅਸੀਂ ਥੋੜਾ ਖਾਂਦੇ ਹਾਂ ਤਾਂ ਜ਼ਿਆਦਾ ਪਾਣਾ, ਤੁਸੀਂ ਜ਼ਿਆਦਾ ਪਾ ਲਓ, ਹੋਰ ਕੱਪ ਪੂਰਾ ਪਾ ਲਓ। ਹੁਣ ਆਪਾਂ ਇਹਦੇ ਚ
ਬੇਕਿੰਗ ਪਾਊਡਰ।
ਇਹਦੇ ਚ ਬੇਕਿੰਗ ਪਾਊਡਰ ਹੈਗਾ, 1 ਚਮਚ ਬੇਕਿੰਗ ਪਾਊਡਰ ਹੈ, ਆਪਾਂ ਇਹ ਪਾ ਲੈਣਾ। ਚਮਚ ਦਾ ਚੌਥਾ ਹਿੱਸਾ ਨਮਕ ਹੈ, ਇਹ ਪਾ ਲਿਆ। ਇਹਨੂੰ ਛਾਣ ਲੈਣਾ ਆਪਾਂ, ਚੰਗੀ ਤਰ੍ਹਾਂ ਛਾਣ ਲੈਣਾ। ਬਸ, ਛਾਣ ਲਿਆ। ਤੇ ਇਹ 'ਚ ਆਪਾਂ ਕੁਕਿੰਗ ਆਇਲ ਪਾਉਣ ਲੱਗੇ ਆ, ਅੱਧਾ ਕੱਪ ਪਾਉਣ ਲੱਗੇ ਆ ਇਹਦੇ 'ਚ। ਕੁਕਿੰਗ ਆਇਲ ਪਾਤਾ, ਅੱਧਾ ਕੱਪ ਇਹ ਪਾਤਾ। ਤੇ ਹੁਣ ਆਪਾਂ 6 ਚਮਚੇ ਆਪਾਂ ਉਹ ਪਾਣੇ ਆ ਦਹੀਂ ਦੇ। ਦਹੀਂ ਘਰ ਦਾ ਹੋਵੇ, ਮਿੱਠਾ ਹੋਵੇ, ਬਹੁਤੀ ਖੱਟੀ ਨਾ ਹੋਵੇ। 6 ਚਮਚੇ ਆਪਾਂ ਦਹੀਂ ਪਾ ਦੇਣਾ ਇਹਦੇ 'ਚ। 6 ਚਮਚੇ ਹੋ ਗਏ ਦਹੀਂ ਦੇ। ਹੁਣ ਆਪਾਂ ਇਹਨੂੰ ਮਿਕਸ ਕਰ ਲੈਣਾ। ਹੁਣ ਆਪਾਂ ਇਹਦੇ 'ਚ, ਤੂੰ ਬੋਲ, ਤੂੰ ਬੋਲ ਦੇ।
ਹੁਣ ਆਪਾਂ ਇਹਦੇ ਵਿੱਚ 1 ਚਮਚ ਵਨੀਲਾ ਐਸੈਂਸ ਡਾਲਾਂਗੇ।
ਛੋਟਾ ਚਮਚ।
ਛੋਟਾ 1 ਚਮਚ।
ਬਸ।
ਬਸ।
ਆਪਾਂ ਇਹ ਡਾਲ ਤਾ। ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ। ਦੁੱਧ ਕਿੱਥੇ? ਦੁੱਧ ਲੈ ਲੈਂਦੇ ਆ, ਸਾਨੂੰ ਲੋੜ ਪੈ ਗਈ ਤਾਂ ਅਸੀਂ ਹੋਰ ਪਾ ਲਾਂਗੇ ਇਹਦੇ 'ਚ। ਹੁਣ ਦੁੱਧ ਨੂੰ ਪਾ ਲੈਣਾ, ਪਾ ਕੇ ਇਹਨੂੰ ਹਿਲਾਈ ਜਾਣਾ। ਮਿਕਸ ਕਰੋ, ਚੰਗੀ ਤਰ੍ਹਾਂ ਮਿਕਸ ਕਰੋ, ਕਰ ਲਓ। ਹੋਰ ਪੈ ਜਾਣਾ, ਹੋਰ ਪਾ ਦਿਓ। ਪੈ ਜਾਏਗਾ। ਹੋਰ। ਚਲੋ, ਮਿਕਸ ਕਰ ਲਿਓ ਇਹਨੂੰ। ਨਾਲ ਪਾਇਆ ਸੀ ਤੇ ਫਿਰ ਅਸੀਂ ਉਸ ਕੱਪ ਦੇ ਨਾਲ ਮਿਣਿਆ ਤੇ ਸਾਨੂੰ ਸਵਾ ਕੱਪ ਪਿਆ ਦੁੱਧ ਇਹਦੇ ਵਿੱਚ। ਤੇ ਸਵਾ ਕੱਪ ਪਾ ਕੇ ਤਾਂ ਆਪਾਂ ਹੁਣ ਇਹਨੂੰ ਇਸ ਤਰ੍ਹਾਂ ਮਿਕਸ ਕਰ ਲਿਆ। ਤਾਂ ਕਰਕੇ ਦਿਖਾ ਦੇ। ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਦਾ ਹੋ ਜਾਵੇ। ਆਹ ਦੇਖੋ, ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਚੰਗੀ ਤਰ੍ਹਾਂ ਆਪਾਂ ਇਹਨੂੰ ਫੈਂਟ ਲਿਆ। ਤੇ ਹੁਣ ਆਪਾਂ ਇੱਕ ਛੋਟਾ ਬਰਤਨ ਲੈਂਦੇ ਹਾਂ।
ਉਹ ਲੈ ਲਿਆ। ਇਹਦੇ 'ਚ ਆਪਾਂ ਇਹਨੂੰ ਪਾ ਦੇਣਾ, ਹਾਫ ਇਹਦੇ 'ਚ ਪਾ ਦੇਣਾ, ਹਾਫ ਪਾ ਦਿਓ ਇਹਦੇ 'ਚ। ਕਰ ਲਿਆ ਇੱਕ ਬਾਉਲ ਲੈ ਕੇ। ਹੁਣ ਆਪਾਂ ਇਹਦੇ 'ਚ 1.5 ਚਮਚਾ ਅਸੀਂ ਛੋਟਾ ਜਿਹੜਾ ਹੁੰਦਾ ਹੈ ਟੇਬਲ ਸਪੂਨ ਦਾ ਛੋਟਾ, ਤੇ 1.5 ਚਮਚਾ ਅਸੀਂ ਕੋਕੋ ਪਾਊਡਰ ਲਵਾਂਗੇ। ਬਸ ਇਹਨੂੰ ਆਪਾਂ ਹੋਰ ਦੇ ਨਾਲ ਦੂਸਰੇ ਚਮਚ ਲੈ ਲਵਾਂਗੇ, ਉਹਦੇ ਨਾਲ ਮਿਕਸ ਕਰ ਲੈਂਦੇ ਹਾਂ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲੈਂਦੇ ਹਾਂ। ਕਰ ਲਿਆ। 2 ਚਮਚੇ ਆਪਾਂ ਕੋਕੋ ਪਾਊਡਰ ਵੀ ਪਾਏ ਆ, ਲਾਈਟ ਸੀ ਕਲਰ ਥੋੜਾ ਹੋਰ ਪੈ ਗਿਆ। ਤੇ ਇਹਦੇ ਚ ਆਪਾਂ 2 ਚਮਚੇ ਦੁੱਧ ਪਾਣਾ ਹੈ, 2 ਚਮਚੇ ਅਸੀਂ ਦੁੱਧ ਪਾਣਾ ਇਹਦੇ ਚ। ਬਸ ਪੈ ਗਿਆ। ਇਹਨੂੰ ਫਿਰ ਆਪਾਂ ਮਿਕਸ ਕਰ ਲੈਣਾ। ਇਸ ਤਰ੍ਹਾਂ ਦਾ ਹੋ ਗਿਆ। ਬਰੱਸ਼ ਲੈ ਲੈਣਾ। ਇਸ ਤਰ੍ਹਾਂ ਆਪਾਂ ਇੱਕ ਕੱਪ ਲੈਣੇ, ਕੱਪ ਲੈ ਲਏ। ਚਲੋ ਬਸ ਬਸ ਕੱਪ ਲੈ ਲਿਆ। ਥੱਲੇ ਥੱਲੇ ਲਾ ਨਾ, ਉੱਤੇ ਫਿਰ ਬਾਅਦ ਚ ਲਾ ਲਈ, ਉੱਤੇ ਵੀ ਤੇ ਲਾਣਾ ਫਿਰ ਗੋਲ ਉਹਦੇ ਪੇਪਰ ਤੇ। ਚਲ ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਇਹਨੂੰ ਲਗਾ ਲੈਣਾ ਆਇਲ। ਚਲ ਹੁਣ ਆਪਾਂ ਇਹਦੇ ਚ ਨਾ ਰੱਖਾਂਗੇ ਕਿਹੜਾ ਉਹ ਹੁੰਦਾ
ਬਟਰ ਪੇਪਰ।
ਬਟਰ ਪੇਪਰ ਆਪਾਂ
ਇਸ ਸ਼ੇਪ ਦਾ।
ਇਹਦੀ ਸ਼ੇਪ ਦਾ ਕੱਟ ਕੇ ਛੋਟੇ ਛੋਟੇ ਬਟਰ ਪੇਪਰ ਥੱਲੇ ਰੱਖ ਦੇਣਾ ਕਿ ਨਾਲ ਨਾ ਚੰਬੜੇ। ਤੁਸੀਂ ਇਸ ਤਰ੍ਹਾਂ ਦੇ ਕੱਪ ਲੈ ਸਕਦੇ ਹੋ, ਜ਼ਿਆਦਾ ਵੀ ਲੈ ਸਕਦੇ ਹੋ। ਆਪਣੇ ਸਾਡੇ ਤਵੇ ਤੇ ਆਉਣੇ ਹੀ ਤਿੰਨ ਹੈ, ਇਸ ਕਰਕੇ ਆਪਾਂ ਤਿੰਨ ਲਿੱਤੇ ਆ। ਅਸੀਂ ਫਿਰ ਦੁਬਾਰਾ ਬਣਾ ਲਾਂਗੇ ਕਿਉਂ ਬਟਰ ਜ਼ਿਆਦਾ ਹੈ ਸਾਡਾ, ਕਿਉਂ ਬੈਟਰ ਜ਼ਿਆਦਾ। ਬਟਰ ਪੇਪਰ ਇਸ ਤਰ੍ਹਾਂ ਹੁਣ ਇਹਨੂੰ ਲਗਾ ਦੇਣਾ। ਪਹਿਲਾਂ ਉਹ ਰੱਖ ਲਿਆ, ਚੰਗੀ ਤਰ੍ਹਾਂ ਇਹਨੂੰ ਲਗਾਇਆ ਬਰਸ਼ ਦੇ ਨਾਲ। ਬਸ ਇਸ ਤਰ੍ਹਾਂ ਤਿੰਨਾਂ ਨੂੰ ਲਾ ਦਿਓ। ਕਰ ਲਿਆ ਕੱਪ ਦੇ ਨੂੰ। ਤੇ ਹੁਣ ਆਪਾਂ ਇਹਦੇ 'ਚ ਇੱਕ ਇਸ ਤਰ੍ਹਾਂ ਲੈਣਾ ਚਮਚਾ, ਥੋੜਾ ਥੋੜਾ, ਹਾਂ, ਇਸ ਤਰ੍ਹਾਂ ਵਿਚਕਾਰ ਵਾਲੇ, ਹਾਂ, ਇਸ ਤਰ੍ਹਾਂ ਆਪਾਂ ਇੱਕ ਚਮਚ ਉਹ ਲੈ ਲੈਣਾ। ਵਿਚਕਾਰ ਵਿਚਕਾਰ ਇੱਕੋ ਜਗ੍ਹਾ ਢੇਰੀ ਕਰਨੀ, ਖਿਲਾਰਨੀ। ਹਾਂ, ਤੇ ਆਪਾਂ ਇੱਕ ਚਮਚ ਇਹ ਲੈਣਾ। ਚੱਲ ਦਿਖਾਈ ਇਹਨਾਂ ਨੂੰ। ਫਿਰ ਉਹਦੇ ਉੱਤੇ ਵਾਈਟ ਵਾਲਾ ਬਸ। ਫਿਰ ਉਹਦੇ ਤੇ ਖਿਲਾਰ ਕੇ ਪਾਉਣਾ ਸੀ ਥੱਲੇ। ਉਸ ਤੋਂ ਬਾਅਦ ਉਦੋਂ ਕੱਢ ਲਾ ਤੂੰ ਉਹਨੂੰ ਸਾਰੇ ਜਣਾ ਠੀਕ ਹੈ। ਆਪਾਂ ਬਣਾ ਲੈਣੇ ਸਾਰੇ ਕੱਪ। ਇੱਕ ਚਮਚ ਆਪਾਂ ਇਹ ਪਾਤਾ, ਇੱਕ ਚਮਚ ਆਪਾਂ ਇਹ ਪਾਤਾ, ਫਿਰ ਇੱਕ ਚਮਚ ਇਹ ਪਾਤਾ।
ਫਿਰ ਇੱਕ ਚਮਚਾ ਪਾਇਆ ਪਾਤਾ। ਇੱਕ ਚਮਚਾ ਪਾਇਆ। ਇਸ ਤਰ੍ਹਾਂ ਆਪਾਂ ਪਾਈ ਜਾਣਾ ਸਾਰਾ। ਲੈਣਾ ਇੱਕ ਲੈ ਕੇ ਆਪਾਂ ਇਸ ਤਰ੍ਹਾਂ ਥੋੜ੍ਹਾ ਜਿਹਾ ਡਿਜ਼ਾਈਨ ਬਣਾ ਲੈਣਾ ਉੱਤੇ। ਇਸ ਤਰ੍ਹਾਂ ਡਿਜ਼ਾਈਨ ਬਣਾ ਲੈਣਾ। ਹਾਫ ਹਾਫ ਕੱਪ ਰੱਖਣੇ, ਕਿਉਂਕਿ ਇਹਨੇ ਫੁੱਲ ਕੇ ਫੁੱਲ ਜਾਣਾ, ਕੱਪ ਪੂਰਾ ਹੋ ਜਾਣਾ। ਇਸ ਤਰ੍ਹਾਂ, ਇਸ ਤਰ੍ਹਾਂ। ਚਲੋ, ਬਣ ਗਿਆ ਡਿਜ਼ਾਈਨ। ਕੋਈ ਡਿਜ਼ਾਈਨ ਪਾ ਸਕਦੇ ਹੋ ਤੁਸੀਂ। ਹੁਣ ਆਪਾਂ ਇੱਧਰ ਇੱਕ ਤਵਾ ਲੈ ਲਿਆ, ਪਤੀਲਾ ਕੱਢ ਕੇ ਦੇਖੀਏ ਕਿਸ ਤਰ੍ਹਾਂ ਦੇ ਹੋਏ ਆ। ਇਸ ਤਰ੍ਹਾਂ ਗਰਮ ਬੜਾ ਹੁੰਦਾ ਹੈ। ਇਹਨੂੰ ਕਿਸੇ ਚੀਜ਼ ਦੇ ਨਾਲ ਫੜ ਕੇ ਇਹਨੂੰ ਲਾਓਗੇ, ਕੱਪਾਂ ਨੂੰ ਵੀ ਫੜ ਕੇ ਚੰਗੀ ਤਰ੍ਹਾਂ ਇਸ ਤਰ੍ਹਾਂ ਹੀ ਲਾਓ। ਇਹ ਦੇਖੋ। ਇਹ ਦੇਖੋ। ਕਰਕੇ ਇਹਨੂੰ ਵੇਖ ਲੈਣਾ। ਇਹ ਵੇਖੋ, ਨਾਲ ਨਹੀਂ ਨਾ ਕੁਛ ਲੱਗਦਾ ਪਿਆ ਤੇ ਸਮਝ ਲਓ ਕਿ ਇਹ ਬਣ ਗਏ ਆ।
ਚਲੋ।
ਆਹ ਦੇਖੋ, ਹੋ ਗਿਆ, ਥੋੜ੍ਹਾ ਜਿਹਾ ਠੰਡਾ ਹੋ ਗਿਆ। ਆਪਾਂ ਗਰਮ ਨੂੰ ਨਹੀਂ ਛੇੜਨਾ, ਜੇ ਗਰਮ ਛੇੜਾਂਗੇ ਟੁੱਟ ਸਕਦਾ ਇਹਨੂੰ।
ਚਲੋ।
ਇਹ ਵੇਖੋ, ਹੋ ਗਿਆ। ਇਹਨੂੰ ਇਸ ਤਰ੍ਹਾਂ ਕਰ ਲੈਣਾ, ਕਰਕੇ ਇਹਨੂੰ ਆਪਾਂ, ਇਹ ਵੇਖੋ, ਇਸ ਤਰ੍ਹਾਂ ਲਾਹ ਦੇਣਾ ਇਹਨੂੰ।
ਚਲੋ, ਸਪੰਜੀ ਦਿਖਾ ਦਿਓ।
ਇਹ ਵੇਖੋ। ਇਹ ਵੇਖੋ। ਛੋਟਾ ਬਣਿਆ ਸੀ। ਕਿੱਧਰ ਗਿਆ? ਆਪਾਂ ਇਹਨੂੰ ਕੱਟ ਲੈਣਾ। ਇਹ ਦੇਖੋ, ਇਹ ਵੇਖੋ, ਇਸ ਤਰ੍ਹਾਂ ਆਪਾਂ ਇਹਨੂੰ ਕੱਟ ਲੈਣਾ। ਆਪਾਂ ਇਸ ਤਰ੍ਹਾਂ ਕੱਟ ਲੈਣੇ। ਥੱਲੇ ਦੱਬ ਦੇ। ਇਹ ਦੇਖੋ, ਇਸ ਤਰ੍ਹਾਂ ਕੱਟ ਲੈਣੇ ਆਪਾਂ। ਹੋ ਗਿਆ ਜੀ। ਹੁਣ ਤੁਸੀਂ ਬਣਾਓ ਤੇ ਖਾਓ ਤੇ ਮੈਨੂੰ ਕਮੈਂਟ ਕਰਕੇ ਦੱਸੋ। ਬੜੇ ਆਸਾਨ ਤਰੀਕਾ ਹੈਗਾ ਜੀ, ਕੋਈ ਬਾਜ਼ਾਰੋਂ ਲੈਣ ਦੀ ਲੋੜ ਨਹੀਂ, ਆਪਣੇ ਘਰ ਬਣਾਓ ਤੇ ਖਾਓ ਤੇ ਬੱਚਿਆਂ ਨੂੰ ਖਵਾਓ। ਹੁਣ ਤੁਸੀਂ ਬਣਾਓ ਤੇ ਖਾਓ ਤੇ ਮੈਨੂੰ ਕਮੈਂਟ ਕਰਕੇ ਦੱਸੋ ਕਿਸ ਤਰ੍ਹਾਂ ਦਾ ਬਣਿਆ ਜੀ। ਵੱਧ ਤੋਂ ਵੱਧ ਮੈਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਕਰੋ। Thank you.